ਦੋਸਤੋ, ਸਰਹੰਦ ਰੋਡ ਪਟਿਆਲਾ ਸੜਕ ਬਣ ਰਹੀ ਆ। ਇਹ ਵੀਹ ਸਾਲ ਤੋਂ ਟੁੱਟੀ ਪਈ ਸੀ ਤੇ ਨਾ ਅਕਾਲੀਆਂ ਨੇ, ਨਾ ਕਾਂਗਰਸ ਨੇ, ਕਿਸੇ ਸਰਕਾਰ ਨੇ ਇਹ ਸੜਕ ਦੀ ਬਾਂਹ ਨਹੀਂ ਫੜੀ ਸੀ। Bhagwant Mann ਜੀ ਨੇ ਇਸ ਰੋਡ ਨੂੰ ਹੱਥ ਪਾਇਆ ਹੈ ਤੇ ਬਾਰਾਂ ਫੁੱਟ ਉਧਰ ਤੇ ਬਾਰਾਂ ਫੁੱਟ ਇੱਧਰ, ਇਹ ਚੜਾਈ ਹੋਰ ਕਰਤੀ, ਵਧਾ ਦਿੱਤੀ ਚੜਾਈ। ਰੋਡ ਵੀ ਬਣੇਗਾ ਤੇ ਚੜਾਈ ਵੀ ਵਧ ਗਈ ਚੌਵੀ ਫੁੱਟ। ਤੇ ਇਸ ਕਰਕੇ ਆ ਦੇਖੋ, ਬਹੁਤ ਜ਼ੋਰ ਨਾਲ ਕੰਮ ਚੱਲ ਰਿਹਾ ਹੈ। ਇਹ ਪਟਿਆਲੇ ਤੋਂ ਬਣ ਕੇ ਜੋਹਾਲੀ ਤੱਕ ਪਿੰਡ 'ਚ ਆ ਗਈ, ਜੋਹਾਲੀ ਬੱਸ ਸਟੈਂਡ ਤੇ ਇੱਕ ਸਾਈਡ ਬਣ ਰਹੀ ਹਾਲੇ, ਪਟਿਆਲੇ ਤੋਂ ਜੋਹਾਲੀ ਤੱਕ ਬਣ ਗਈ ਤੇ ਅੱਗੇ ਵੀ ਬਣ ਜਾਵੇਗੀ। ਅੱਜ ਇਹ ਸੜਕ ਬਣ ਰਹੀ ਆ ਤੇ ਇੱਕ ਨੰਬਰ ਦੀ ਸੜਕ ਬਣ ਰਹੀ ਆ। ਇਹਦੇ ਬਾਅਦ ਇਹ ਤੋਂ ਬਾਅਦ ਇੱਕ ਵਾਰੀ ਹੋਰ ਇਹ ਸਾਰਾ ਰੋਡ ਬਣਨ ਤੋਂ ਬਾਅਦ ਸਾਰੇ ਰੋਡ ਤੇ ਡਬਲ ਬਜਰੀ ਲੁੱਕ ਫੇਰ ਪਵੇਗੀ, ਫੇਰ ਇਹ ਰੋਡ ਇੱਕ ਨੰਬਰ ਦਾ ਬਣ ਜਾਵੇਗਾ।